Dasuya ਚ ਐਕਸਾਈਜ਼ ਵਿਭਾਗ ਨੇ ਇੱਕ ਕਿਸਾਨ ਦੀ ਮੋਟਰ ਤੋਂ ਨਜਾਇਜ਼ ਸ਼ਰਾਬ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਵਿੱਚ ਖੇਤਾਂ ਦੇ ਵਿੱਚ ਪਾਣੀ ਵਾਲੀ ਮੋਟਰ ਦੇ ਕਮਰੇ ਦੇ ਵਿੱਚੋਂ ਵੱਖ-ਵੱਖ ਬ੍ਰਾਂਡਾਂ ਦੀਆਂ 91 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਐਕਸਾਈਜ਼ ਅਫਸਰ ਨਰੇਸ਼ ਸੋਤਾ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਦਸੂਹਾ ਦੇ ਪਿੰਡ ਕੈਂਥਾ ਨਜ਼ਦੀਕ ਖੇਤਾਂ ਦੇ ਵਿੱਚ ਬਣੇ ਇੱਕ ਮੋਟਰ ਦੇ ਕਮਰੇ ਦੀ ਜਦੋਂ ਤਲਾਸ਼ੀ ਕਰਨ ਪਹੁੰਚੇ ਤਾਂ ਉਹਨਾਂ ਨੂੰ ਇਸ ਕਮਰੇ ਦੇ ਵਿੱਚੋਂ 91 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਮੌਕੇ ਦੇ ਉੱਤੇ ਕੋਈ ਵੀ ਦੋਸ਼ੀ ਪਕੜ ਵਿੱਚ ਨਹੀਂ ਆਇਆ, ਪਰੰਤੂ ਜਿਸ ਦੀ ਇਹ ਮੋਟਰ ਵਾਲਾ ਕਮਰਾ ਹੈ, ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਐਕਸਾਈਜ਼ ਇੰਸਪੈਕਟਰ ਨਰੇਸ਼ ਸੋਤਾ, ਦਸੂਹਾ ਸਰਕਲ। ਅੱਜ ਅਸੀਂ ਇਹ ਵਾਲੀ ਜਿਹੜੀ ਸ਼ਰਾਬ ਫੜੀ ਗਈ ਆ, ਇਹ ਆਪਣੇ ਕੈਂਥਾ ਪਿੰਡ ਦੇ ਕੋਲ ਆ ਜੀ, ਦੁੱਗਲ ਪੋਲਟਰੀ ਫਾਰਮ ਦੇ ਕੋਲ। ਇਹਦੇ ਵਿੱਚ ਅਸੀਂ 87 ਬੋਤਲਾਂ, ਕੁੱਲ 87 ਬੋਤਲਾਂ, ਚਾਰ 91 ਬੋਤਲਾਂ ਫੜੀਆਂ ਆ, ਜਿਹਦੇ 'ਚ ਰੋਇਲ ਸਟੈਗ ਹੋ ਗਈ, ਪੰਜਾਬ ਕਲੱਬ ਵਿਸਕੀ ਹੋ ਗਈ, ਰੈੱਡ ਨਾਈਟ ਹੋ ਗਈ ਤੇ ਇੱਕ ਚੰਡੀਗੜ੍ਹ ਦੀ ਆ, ਫੋਰ ਸੇਲ ਇਨ ਚੰਡੀਗੜ੍ਹ ਦੀ ਆ, ਰਾਇਲ ਜਨਰਲ ਦੀ ਫੜੀ ਆ। ਕੋਈ ਦੋਸ਼ੀ ਹੱਥ ਨਹੀਂ ਆਇਆ, ਪਰ ਜਿਹਦੀ ਮੋਟਰ ਆ ਉਹ ਹੈਗਾ ਆ ਜੀਤ ਸਿੰਘ ਬਾਜਵਾ ਬੰਦੇ ਦਾ ਨਾਮ ਆ। ਤੇ ਜੋ ਟਰੈਕ ਐਂਡ ਟਰੇਸ ਤੇ ਉਹ ਵੈਰੀਫਾਈ ਕੀਤੀ ਆ, ਉਹਦੇ ਵਿੱਚੋਂ ਕੁਝ ਜਿਹੜੀਆਂ ਸ਼ਰਾਬ ਦੇ ਪੇਟੀਆਂ ਆ, ਉਹ ਹੈਗੀਆਂ ਆ ਆਪਣੇ ਕਪੂਰਥਲਾ ਸਰਕਲ ਦੇ ਨਾਲ ਬਿਲੋਂਗ ਕਰਦੀਆਂ, JMD trader wine, ਇਹ ਉਹ ਤੋਂ ਬਰਾਮਦ ਕੀਤੀਆਂ ਤੇ ਅਸੀਂ ਉਹਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਆਪਣੀ ਕਾਰਵਾਈ ਸ਼ੁਰੂ ਕਰਨ ਲੱਗੇ ਆ। ਤੇ ਜੋ ਕਾਰਵਾਈ ਹੋਣ ਦੇ ਬਾਵਜੂਦ ਇਹ ਸਾਡੇ ਮਾਨਯੋਗ DTC ਸਾਹਿਬ ਨੂੰ ਚਲੇ ਜਾਊਗੀ ਤੇ ਉਹ ਜੋ ਆ ਰਿਹਾ ਜੀ।
ਇਹ ਜਿਹੜੀ ਮੋਟਰ ਆ, ਇਹ ਕੌਣ ਆ ਤੇ ਕਿੱਥੇ ਦਾ, ਕੀ ਨਾਂ ਇਹਦਾ?
ਇਹ ਜੀਤ ਸਿੰਘ ਬਾਜਵਾ ਜੀ।
ਕਿੱਥੇ ਦਾ ਇਹ?
ਜੀਤ ਸਿੰਘ ਬਾਜਵਾ, ਇਹ ਕੈਂਥਾ ਪਿੰਡ ਦਾ ਇੱਥੇ ਦਾ।
ਮੈਂ ਏਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਦਸੂਹਾ। ਅੱਜ ਅਸੀਂ ਗਸ਼ਤ ਵਗੈਰਾ ਬਾਹਰ ਚੈਕਿੰਗ ਤੇ ਸੀ। ਸਾਨੂੰ ਗੁਪਤ ਇਤਲਾਹ ਮਿਲੀ ਸੀ ਵੀ ਇੱਥੇ ਕੈਂਥਾ ਲੰਗਰਪੁਰ ਦੇ ਬਾਹਰ-ਬਾਹਰ ਖੇਤਾਂ ਵਿੱਚ ਇੱਕ ਮੋਟਰ ਤੇ ਕੋਈ ਨਜਾਇਜ਼ ਸ਼ਰਾਬ ਹੈ, ਜਿਸ ਤੇ ਅਸੀਂ ਮੌਕੇ ਤੇ ਆ ਕੇ ਛਾਣਬੀਣ ਕੀਤੀ ਹੈ, ਮੋਟਰ ਤੋਂ ਸ਼ਰਾਬ ਬਰਾਮਦ ਹੋਈ।
ਠੀਕ।